Hello friends, welcome to my channel Dynamic Passion Fire. ਤੇ ਅੱਜ ਨਾ ਇੱਕ ਬਹੁਤ ਵਧੀਆ ਰੈਸਪੀ ਆ। ਵੈਸੇ ਤਾਂ ਆਪਣੀ ਲੇਡੀਜ਼ ਦੀ ਵੀ, ਬੱਚਿਆਂ ਦੀ ਵੀ, ਸਾਰਿਆਂ ਦੀ ਫੇਵਰੇਟ ਹੁੰਦੀ ਆ। ਅੱਜ ਮੌਸਮ ਬਹੁਤ ਵਧੀਆ ਸੀਗਾ, ਛੁੱਟੀ ਦਾ ਦਿਨ ਆ, ਹੈ ਨਾ? ਸਵੇਰੇ ਆਪਾਂ ਬ੍ਰੇਕਫਾਸਟ ਵੀ ਲੇਟ ਕਰਦੇ ਆ ਤਾਂ ਆਪਣਾ ਲੰਚ ਵੀ ਲੇਟ ਹੋ ਜਾਂਦਾ। ਹੁਣ ਦੇਖ ਲਓ ਤੁਸੀਂ ਕਿੰਨਾ ਟਾਈਮ ਹੋਇਆ, ਤਾਂ 3 ਵੱਜਣ ਵਾਲੇ ਆ, ਬਟ ਪੇਟ ਕੁਛ ਨਾ ਕੁਛ ਜ਼ਰੂਰ ਮੰਗਦਾ ਦੁਪਹਿਰ ਨੂੰ, ਤੇ ਕਿਉਂ ਨਾ ਮੈਂ ਕਿਹਾ ਲਾਈਟ ਜਿਹਾ ਕੁਛ ਖਾਧਾ ਜਾਵੇ। ਤਾਂ ਮੈਂ ਸੋਚਿਆ ਅੱਜ ਡਰਾਈ ਫਰੂਟ ਦੀ ਇੱਕ ਹੋਰ ਵੀਡੀਓ ਮੇਰੀ ਆਊਗੀ ਹੁਣ ਥੋੜ੍ਹੇ ਦਿਨਾਂ ਤੱਕ, ਤੇ ਉਹਦੇ 'ਚ ਉਸ ਤੋਂ ਪਹਿਲਾਂ ਇੱਕ ਇਕੱਲੇ ਮਖਾਣਿਆਂ 'ਤੇ ਵੀ ਵੀਡੀਓ ਆਊਗੀ। ਵੈਜਿਸ ਦੀ ਤਾਂ ਆਪਾਂ ਰੋਜ਼ ਗੱਲ ਕਰਦੇ ਹੀ ਰਹਿੰਦੇ ਹਾਂ, ਸੈਲਡ ਬਾਰੇ ਵੀ, ਹੋਰ ਵੀ ਇਸ ਤਰ੍ਹਾਂ ਦੀਆਂ ਗੱਲਾਂ ਆਪਾਂ ਕਰਦੇ ਰਹਿੰਦੇ ਹਾਂ। ਤਾਂ ਅੱਜ ਆਪਾਂ ਇੱਕ ਡਿਫਰੈਂਟ ਤਰ੍ਹਾਂ ਦਾ ਪਨੀਰ ਬਣ ਸੌਰੀ ਰਾਈਸ ਬਣਾਉਣ ਜਾ ਰਹੇ ਹਾਂ, ਤੇ ਕਿਉਂਕਿ ਇਹ 'ਚ ਪਨੀਰ ਪਾਵਾਂਗੇ ਤਾਂ ਹੀ ਪਨੀਰ ਦਾ ਨਾਂ ਪਹਿਲਾਂ ਆ ਗਿਆ। ਤਾਂ ਚਲੋ ਆਈਏ ਫਿਰ ਆਪਾਂ ਦੇਖੀਏ ਕੀ ਕੀ ਹੈਗਾ ਆਪਣੇ ਕੋਲੇ। ਇਹ ਇੱਕ ਗਲਾਸ ਹੈਗਾ ਆਪਣੇ ਕੋਲੇ ਰਾਈਸ ਹੈਗੇ ਜੀ, ਬਾਸਮਤੀ ਦੇਸੀ, ਠੀਕ ਹੈ ਜੀ। ਔਰ ਤੁਸੀਂ ਦੇਖੋ ਕਿ ਕਿੰਨੀ ਲੰਬੀ ਲੰਬੇ ਰਾਈਸ ਹੈਗੇ ਆ ਇਹ। ਹੁਣ ਇਹ ਪਨੀਰ ਪਿਆ ਸੀ ਮੇਰੇ ਸਾਹਮਣੇ, ਤੇ ਤੁਸੀਂ ਕਹੋਗੇ ਹਰ ਵਾਰੀ ਐਂ ਹੁੰਦਾ ਤੁਹਾਡੇ ਨਾਲ ਵੀ ਗਲਤ ਹੀ ਬੋਲ ਜਾਂਦੇ। ਗਲਤ ਨਹੀਂ ਬੋਲਦੀ। ਤਿੰਨ ਇਲਾਇਚੀਆਂ ਤੇ ਆਹ ਪੰਜ ਲੌਂਗ ਨੇ, ਇੱਕ ਟਮਾਟਰ ਤੇ ਇਹ 20 ਗ੍ਰਾਮ ਚੀਜ਼ ਹੈਗਾ, ਤੇ ਅੱਧੀ ਸ਼ਿਮਲਾ ਮਿਰਚ ਕੱਟੀ ਹੈ ਮੈਂ ਇਸ ਤਰ੍ਹਾਂ ਬਰੀਕ ਬਰੀਕ, ਔਰ ਅੱਧੀ ਮੈਂ ਕੈਰਟ ਆ ਜਿਹੜੀ ਗਾਜਰ ਆ ਉਹਨੂੰ ਗ੍ਰੇਟ ਕੀਤਾ, ਤੇ ਦੋ ਪਿਆਜ਼ ਇਹਨਾਂ ਨੂੰ ਮੈਂ ਲੰਬੇ ਕੱਟਿਆ ਹੋਇਆ ਵਾ, ਕਿਉਂਕਿ ਇਹ ਲੰਬੇ ਹੀ ਕੱਟੀ ਜਾਣੇ ਇਹਦੇ ਵਿੱਚ ਇਸ ਤਰ੍ਹਾਂ। ਤੇ ਗਾਜਰ ਜਿਹੜੀ ਆਪਾਂ ਕੱਦੂਕਸ਼ ਕਰ ਲਈ ਸੀ, ਠੀਕ ਹੈ ਜੀ। ਤੇ ਇਹ ਹੁਣ ਦੇਖੋ ਲਾਸਟ ਤੇ ਇਹ ਆਪਣੇ ਕੋਲੇ ਕਾਜੂ ਨੇ, ਚੂਰਾ ਕਾਜੂ। ਇਹ ਮੇਰੇ ਕੋਲੇ ਘਰੇ ਪਏ ਹੀ ਹੁੰਦੇ ਆ, ਉਹਦੇ ਚੋਂ ਮੈਂ ਇਸ ਤਰ੍ਹਾਂ 2 ਚਮਚ ਲੈ ਲਏ ਸੀ ਇਹ, ਤੇ 2 ਚਮਚ ਹੀ ਮੈਂ ਬਦਾਮਾਂ ਦੇ ਭਰ ਲਏ ਉਹਦੇ ਚੋਂ, ਕੰਟੇਨਰ ਚੋਂ, ਠੀਕ ਆ। ਕਿਉਂਕਿ ਮੇਰੇ ਕੋਲ ਹੁਣ ਇੱਕ ਗਲਾਸ ਹੀ ਹੈ ਰਾਈਸ, ਤੁਹਾਨੂੰ ਪਤਾ ਹੀ ਆ ਕਿੰਨਾ ਹੈਗਾ, ਮਤਲਬ ਕਿ 200 ਗ੍ਰਾਮ ਰਾਈਸ ਹੋਣਗੇ। 2 ਚਮਚ ਮੈਂ ਇਹ ਲੈ ਆਈ ਤੇ 2 ਚਮਚ ਹੀ ਮੈਂ ਮਖਾਣੇ ਲੈ ਲਏ ਆ। ਹੁਣ ਇਹਨਾਂ ਨੂੰ ਆਪਾਂ ਬਣਾਉਣਾ ਕਿਵੇਂ ਆ, ਤਾਂ ਆਜੋ ਆਪਾਂ ਚੱਲੀਏ ਕਿਚਨ ਦੀ ਤਰਫ। ਲੋ ਜੀ, ਕੜਾਹੀ ਆਪਣੀ ਗਰਮ ਹੋ ਗਈ ਆ, ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਇੱਕ ਸਪੂਨ ਦੇਸੀ ਘਿਓ। ਇੱਕ ਸਪੂਨ ਬਹੁਤ ਛੋਟਾ, ਤਾਂ ਇਸ ਕਰਕੇ ਆਪਾਂ ਇਹਨੂੰ ਦੋ ਪਾ ਲਵਾਂਗੇ, ਠੀਕ ਹੈ। ਤਾਂ ਇਹਦੇ ਵਿੱਚ ਹੁਣ ਆਪਾਂ ਜਿਹੜੇ ਆਪਣਾ ਡਰਾਈ ਫਰੂਟ ਹੈਗਾ ਉਹ ਕਰਾਂਗੇ। ਸਾਰਿਆਂ ਨਾਲੋਂ ਪਹਿਲਾਂ ਆਪਾਂ ਇਹਦੇ 'ਚ ਮਖਾਣੇ ਪਾ ਕੇ ਗਰਮ ਕਰਾਂਗੇ ਰੋਸਟ।
ਲੋ, ਮਖਾਣੇ ਆਪਣੇ ਰੋਸਟ ਹੋ ਗਏ ਪੂਰੇ, ਤਾਂ ਇਹਨਾਂ ਨੂੰ ਆਪਾਂ ਪਲੇਟ 'ਚ ਕੱਢ ਲਾਂਗੇ ਅਲੱਗ, ਕਿਉਂਕਿ ਆਪਾਂ ਸਾਰੀਆਂ ਸਮਾਨ ਇਹਦੇ ਵਿੱਚ ਇਕੱਠਾ ਨਹੀਂ ਬਣਾਉਣਾ ਹੈਗਾ। ਤੇ ਘਿਓ ਵੈਸੇ ਇਹਦੇ ਵਿੱਚ ਹੋਰ ਪੈ ਚੁੱਕਾ, ਕਿਉਂਕਿ ਮਖਾਣੇ ਆ ਜਿਹੜੇ ਹਮੇਸ਼ਾ ਘਿਓ ਪੀ ਲੈਂਦੇ ਆ, ਤਾਂ ਆਪਾਂ ਛੋਟਾ ਜਿਹਾ ਇੱਕ ਸਪੂਨ ਹੋਰ ਪਾ ਲਵਾਂਗੇ ਇੰਨਾ ਕੁ। ਤਾਂ ਇਹਦੇ ਵਿੱਚ ਆਪਾਂ ਪਾਵਾਂਗੇ ਇਹ ਵਾਲੇ ਕਾਜੂ। ਇਵੇਂ ਆਪਾਂ ਇਹਨਾਂ ਨੂੰ ਰੋਸਟ ਕਰ ਲੈਂਦੇ ਹਾਂ। ਲਓ ਜੀ, ਬਹੁਤ ਹੀ ਜਲਦੀ ਆਪਣੇ ਕਾਜੂ ਵੀ ਜਿਹੜੇ ਹੈਗੇ ਰੋਸਟ ਹੋ ਗਏ, ਆਪਾਂ ਇਹਨਾਂ ਨੂੰ ਵੀ ਬਾਹਰ ਕੱਢ ਲਾਂਗੇ। ਤਾਂ ਲਾਸਟ ਤੇ ਵਾਰੀ ਆਉਂਦੀ ਹੈਗੀ ਆਪਣੇ ਬਦਾਮ, ਜਿਹੜੇ ਆਪਾਂ 2 ਚਮਚ ਲਏ ਸੀ। ਘਿਓ ਵਿੱਚ ਹੈਗਾ ਤੇ ਇੰਨੇ ਘਿਓ ਨਾਲ ਹੀ ਇਹ ਰੋਸਟ ਹੋ ਜਾਣੇ ਆ। ਕੁਛ ਕਾਜੂ ਆਪਣੇ ਵਿੱਚ ਰਹਿ ਵੀ ਗਏ ਆ, ਕੋਈ ਚੱਕਰ ਨਹੀਂ। ਲੋ, ਬਹੁਤ ਜਲਦੀ ਆਪਣੇ ਜਿਹੜੇ ਬਦਾਮ ਆ ਉਹ ਚਿਟਕਣ ਲੱਗ ਪਏ ਆ। ਹੁਣ ਆਪਾਂ ਇਹਨਾਂ ਨੂੰ ਅਲੱਗ ਬਰਤਨ ਵਿੱਚ ਕੱਢਦੇ ਆ। ਫਰੂਟ ਨੇ ਘਿਓ ਪੀ ਲਿਆ ਜਿਹੜੇ 2 ਚਮਚ ਪਾਏ ਸੀ, ਤੇ ਹੁਣ ਆਪਾਂ ਸਿਰਫ 1 ਤੇ 2 ਚਮਚ ਇਹ ਬਾਕੀ ਮਟੀਰੀਅਲ ਵਾਸਤੇ ਪਾਵਾਂਗੇ, ਕਿਉਂਕਿ ਉਹ ਡਰਾਈ ਫਰੂਟ ਨੇ ਜਿਹੜਾ ਪੀਣਾ ਸੀ ਆਪਣਾ ਪੀ ਲਿਆ। ਤਾਂ ਹੁਣ ਇਹਦੇ ਵਿੱਚ ਆਪਾਂ ਇੱਕ ਵੱਡਾ ਚਮਚ ਜੀਰਾ ਪਾਵਾਂਗੇ, ਥੋੜ੍ਹਾ ਜਿਹਾ ਉੱਪਰ ਬਸ। ਤਾਂ ਇਹਨੂੰ ਆਪਾਂ ਰੋਸਟ ਹੋਣ ਦਿੰਨੇ ਆ। ਦੇਖੋ, ਗਰਮ ਸੀ ਨਾ ਘਿਓ, ਤਾਂ ਬਹੁਤ ਜਲਦੀ ਰੋਸਟ ਹੋ ਗਿਆ। ਤਾਂ ਇਹਦੇ ਵਿੱਚ ਹੁਣ ਆਪਾਂ ਕੀ ਪਾਵਾਂਗੇ? ਸਾਰਿਆਂ ਨਾਲੋਂ ਫਸਟ ਪਿਆਜ਼। ਕੈਰਟ ਆਪਾਂ ਬਾਅਦ ਚ ਪਾਵਾਂਗੇ, ਜਦੋਂ ਪਿਆਜ਼ ਦਾ ਜਿਹੜਾ ਕਲਰ ਆ ਬਿਲਕੁਲ ਗੋਲਡਨ ਹੋ ਜਾਊਗਾ। ਤਾਂ ਤੁਸੀਂ ਡਰਾਈ ਫਰੂਟ ਵਾਲਾ ਜਿਹੜਾ ਰਾਈਸ ਖਾਓਗੇ ਨਾ, ਉਹਦੇ ਵਿੱਚ ਜਿਹੜਾ ਪਿਆਜ਼ ਆ ਗੋਲਡਨ ਬਰਾਊਨ ਹੀ ਚੰਗਾ ਲੱਗਦਾ। ਆਮ ਤੌਰ ਤੇ ਤਾਂ ਬਾਕੀਆਂ 'ਚ ਆਪਾਂ ਥੋੜ੍ਹਾ ਜਿਹਾ ਰੱਖ ਲੈਂਦੇ ਕੱਚਾ ਤੇ ਕੋਈ ਚੱਕਰ ਨਹੀਂ ਹੁੰਦਾ, ਬਟ ਇਹਦੇ 'ਚ ਤੁਸੀਂ ਇਦਾਂ ਹੀ ਪਾਉਣਾ। ਲਓ ਜੀ, ਆਪਣਾ ਪਿਆਜ਼ ਦੇਖੋ ਕਿੰਨਾ ਵਧੀਆ ਗੋਲਡਨ ਹੋ ਗਿਆ। ਤਾਂ ਹੁਣ ਇਹਦੇ ਵਿੱਚ ਆਪਾਂ ਜਿਹੜੀ ਇਹ ਕੁੱਟੀ ਹੋਈ ਸੀਗੀ ਇਲਾਇਚੀ ਤੇ ਲੌਂਗ, ਇਹਨੂੰ ਆਪਾਂ ਇਹਦੇ 'ਚ ਕੁੱਟ ਲਿਆ ਤੇ ਇਹਦੇ 'ਚ ਹੁਣ ਇਹ ਪਾਵਾਂਗੇ ਆਪਾਂ। ਪਿਆਜ਼ ਜਦੋਂ ਬਣ ਜੇ ਉਦੋਂ ਆਪਾਂ ਇਹਦੇ ਵਿੱਚ ਇਹ ਪਾ ਦੇਣਾ ਲੌਂਗ ਤੇ, ਠੀਕ ਹੈ ਜੀ। ਤੇ ਨਾਲ ਹੀ ਆਪਾਂ ਇਹਦੇ ਹੁਣ ਟਮਾਟਰ ਪਾ ਦੇਣਾ, ਕਿਉਂਕਿ ਜਿੰਨਾ ਕਿ ਇਹਨੇ ਪਾਣੀ ਆਪਣਾ ਸੋਕਣਾ ਸੋਕ ਲੂਗਾ। ਔਰ ਜਿੰਨੀ ਆਹ ਸ਼ਿਮਲਾ ਮਿਰਚ ਹੈਗੀ, ਇਹ ਵੀ ਆਪਾਂ ਨਾਲ ਹੀ ਪਾਉਣੀ, ਕਿਉਂਕਿ ਇਹਨੂੰ ਆਪਾਂ ਜ਼ਿਆਦਾ ਸੇਕ ਨਹੀਂ ਲਵਾਉਣਾ, ਕਿਉਂਕਿ ਫਿਰ ਇਹ ਕਲਰ ਛੱਡ ਜਾਂਦੀ ਹੈ। ਤੇ ਨਾਲ ਹੀ ਆਪਾਂ ਇਹਦੇ ਕੈਰਟ ਜਿਹੜੀ ਆਪਾਂ ਗ੍ਰੇਟ ਕਰਕੇ ਰੱਖੀ ਸੀ ਗਾਜਰ ਆਪਣੀ, ਕੱਦੂਕਸ਼ ਕੀਤਾ, ਉਹ ਪਾ ਦੇਣੀ ਆਪਾਂ, ਠੀਕ ਹੈ। ਤਾਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਇਦਾਂ ਕਰਕੇ ਆਪਾਂ ਮਿਕਸ ਕਰ ਲਿਆ।
ਦੇਖੋ, ਇਹਨੂੰ ਆਪਾਂ ਨਾ ਸ਼ਿਮਲਾ ਮਿਰਚ ਤੇ ਗਾਜਰ ਨੂੰ ਜ਼ਿਆਦਾ ਸੇਕ ਨਹੀਂ ਦਵਾਉਣਾ। ਵੈਸੇ ਹੁਣ ਪਿਆਜ਼ ਗਰਮ ਸੀਗਾ, ਉਹਨੇ ਇਹਦੇ ਨਾਲ ਸੇਕ ਆ ਜਿਹੜਾ ਉਹ ਆ ਜਾਊਗਾ। ਤੇ ਨਾਲ ਹੀ ਹੁਣ ਆਪਾਂ ਇਹਦੇ ਵਿੱਚ ਸਾਰੇ ਡਰਾਈ ਫਰੂਟ ਜਿੰਨੇ ਆਪਾਂ ਰੋਸਟ ਕਰੇ ਹੈਗੇ, ਦੇਖੋ ਕਿੰਨੇ ਵਧੀਆ ਹੈਗੇ ਆ, ਤਾਂ ਉਹ ਪਾ ਦੇਣੇ ਆ। ਤਾਂ ਇਹਨਾਂ ਨੂੰ ਵੀ ਆਪਾਂ ਇਹਦੇ ਵਿੱਚ ਮਿਕਸ ਕਰ ਦਾਂਗੇ। ਦੇਖੋ, ਸਾਰਾ ਕੁਝ ਆਪਣਾ ਰੈਡੀ ਹੋ ਗਿਆ ਹੈਗਾ। ਤਾਂ ਥੋੜਾ ਜਿਹਾ ਆਪਾਂ ਇਹਦਾ ਟੇਸਟ ਵਧਾਉਣ ਵਾਸਤੇ ਥੋੜੀ ਜਿਹੀ ਆਪਾਂ ਇੰਨੀ ਕੁ ਬਿਲਕੁਲ ਰੈੱਡ ਚਿੱਲੀ ਪਾਵਾਂਗੇ, ਬਿਲਕੁਲ ਥੋੜੀ, ਕਿਉਂਕਿ ਫਿਰ ਉਹ ਤਾਂ ਆਪਣੀ ਸਬਜ਼ੀ ਬਣ ਜਾਊਗੀ। ਮਾੜੀ ਜਿਹੀ ਬਸ ਹੋਰ ਆਪਾਂ ਥੋੜੀ ਜਿਹੀ ਪਾ ਲਈਏ, ਬਸ ਇੰਨੀ। ਨਮਕ ਨਹੀਂ ਹਲੇ ਪਾਵਾਂਗੇ। ਤੇ ਇਹ ਵਾਲੇ ਜਿਹੜੇ ਰਾਈਸ ਸੀਗੇ, ਆਹ ਪਨੀਰ ਸੀ, ਸੌਰੀ, ਇਹ ਪਨੀਰ ਵੀ ਆਪਾਂ ਕੱਟ ਕੇ ਛੋਟੇ ਪੀਸਾਂ 'ਚ ਤਾਂ ਇਹਦੇ ਵਿੱਚ ਪਾ ਦੇਵਾਂਗੇ। ਠੀਕ ਹੈ, ਇਹਨੂੰ ਆਪਾਂ ਸਾਰਾ ਮਿਕਸ ਕਰ ਦੇਣਾ। ਲੋ, ਬਿਲਕੁਲ ਆਪਣਾ ਸਾਰਾ ਕੁਝ ਮਟੀਰੀਅਲ ਜਿਹੜਾ ਮਿਕਸ ਹੋ ਗਿਆ। ਤੇ ਜਿਹੜੇ ਆਪਣੇ ਕੋਲੇ ਰਾਈਸ ਸੀ, ਉਹ ਮੈਂ ਨਾ ਤੇ 2 ਘੰਟੇ ਹੋ ਗਏ ਇਹਨਾਂ ਨੂੰ ਪਾਣੀ 'ਚ ਭਿਉਂ ਕੇ ਰੱਖਿਆ ਸੀ। ਤੇ ਦੇਖੋ, ਇੱਕ ਗਲਾਸ ਦੇ ਕਿੰਨੇ ਜ਼ਿਆਦਾ ਪਲੇਟ ਭਰ ਗਈ ਹੈਗੀ। ਇਹਨੂੰ ਆਪਾਂ ਵਿੱਚ ਮਿਕਸ ਕਰਾਂਗੇ। ਤੇ ਇਹਨੂੰ ਸਾਰੇ ਨੂੰ ਆਪਾਂ ਇਹਦੇ ਵਿੱਚ ਇਸ ਤਰ੍ਹਾਂ ਕਰਕੇ ਮਿਕਸ ਕਰਾਂਗੇ। ਹੁਣ ਜਿਹੜੀ ਆਪਣੀ ਫਲੇਮ ਆ, ਉਹ ਥੋੜੀ ਜਿਹੀ ਆਪਾਂ ਵਧਾ ਲਵਾਂਗੇ। ਅੱਗੇ ਆਪਣੀ ਸਲੋ ਕੀਤੀ ਸੀ ਤਾਂ ਕਿ ਆਪਣੇ ਮਸਾਲੇ ਆ ਜਿਹੜੇ ਉਹ ਵੇਸਟ ਨਾ ਜਾਣ। ਆ ਜਾਓ, ਪਾਣੀ ਦੀ ਵਾਰੀ ਆ ਗਈ। ਆਪਣੇ ਚੌਲਾਂ ਨੂੰ ਵੀ ਆਪਾਂ ਥੋੜਾ ਫਰਾਈ ਕਰ ਲਿਆ ਵਿੱਚ ਸਾਰੇ ਮਟੀਰੀਅਲ ਦੇ ਵਿੱਚ। ਤਾਂ ਹੁਣ ਆਪਾਂ ਇਹ 'ਚ ਪਾਣੀ ਕਿੰਨਾ ਪਾਉਣਾ ਹੈਗਾ? ਜਿਹੜੇ ਗਲਾਸ ਨਾਲ ਆਪਾਂ ਰਾਈਸ ਮਿਣੇ ਸੀਗੇ, ਤਾਂ ਇੱਕ ਗਲਾਸ ਜਿਹੜਾ ਆਪਾਂ ਆ ਦੇਖੋ ਪਾਣੀ ਪਾ ਲਿਆ ਪੂਰਾ ਭਰ ਕੇ, ਤੇ ਅੱਧਾ ਗਲਾਸ ਆਪਾਂ ਪਾਵਾਂਗੇ ਹੋਰ। ਵੈਸੇ ਬਾਸਮਤੀ ਦੇ ਚੌਲਾਂ ਦਾ ਮੈਜ਼ਰਮੈਂਟ ਹੁੰਦਾ ਕਿ ਦੁੱਗਣਾ, ਜੇ ਇੱਕ ਗਲਾਸ ਪਾਣੀ ਚੌਲ ਆ ਤਾਂ 2 ਗਲਾਸ ਪਾਣੀ ਪਾਵਾਂਗੇ। ਪਰ ਆਪਾਂ ਇਹਨਾਂ ਨੂੰ 2 ਘੰਟੇ ਡਿਪ ਕਰਕੇ ਰੱਖਿਆ ਸੀ, ਤਾਂ ਹੁਣ ਇਹ ਪਾਣੀ ਜਿਹੜਾ ਹੈਗਾ ਘੱਟ ਸੋਕਣਗੇ, ਤਾਂ ਹੁਣ ਆਪਾਂ 1.5 ਗਲਾਸ ਹੀ ਪਾਵਾਂਗੇ। ਤੇ ਥੋੜਾ ਜਿਹਾ ਇਹਦੇ ਵਿੱਚ ਤੁਸੀਂ ਨਮਕ ਜਿਹੜਾ ਹੈਗਾ ਐਡ ਕਰਨਾ, ਉਹ ਆਪਣੇ ਟੇਸਟ ਦੇ ਅਕੋਰਡਿੰਗ ਕਰਨਾ। ਤੁਸੀਂ ਵੱਧ ਖਾਂਦੇ, ਘੱਟ ਖਾਂਦੇ ਆ, ਕਿਉਂਕਿ ਪਹਿਲਾਂ ਥੋੜਾ ਜਿਹਾ ਘੱਟ ਹੀ ਪਾਇਓ, ਕਿਉਂਕਿ ਬਾਅਦ ਦੇ ਵਿੱਚ ਵੀ ਨਮਕ ਤਾਂ ਐਡ ਹੋ ਜਾਂਦਾ। ਤੇ ਇਹਨੂੰ ਆਪਾਂ ਹੁਣ ਇਸ ਤਰ੍ਹਾਂ ਮਿਕਸ ਕਰਾਂਗੇ ਸਾਰੇ ਨੂੰ। ਤਾਂ ਮਿਕਸ ਕਰਕੇ ਇਹਨੂੰ ਆਪਾਂ ਬਿਲਕੁਲ ਫਲੇਮ ਜਿਹੜੀ ਇੱਕਦਮ ਆਪਣੀ ਜਿਹੜੀ ਆ ਉਹ ਜਿੰਨੀ ਤੇਜ਼ ਹੋ ਜੂਗੀ, ਕਿਉਂਕਿ ਜਿਹੜਾ ਬਰਨਰ ਹੈਗਾ ਉਹ ਮੀਡੀਅਮ ਹੈਗਾ, ਵੱਡਾ ਨਹੀਂਗਾ, ਵਿਚਾਲੜਾ ਛੋਟਾ ਬਰਨਰ ਹੈ। ਵੱਡੇ ਤੇ ਵੀ ਨਾ ਬਣਾਇਓ, ਛੋਟੇ ਤੇ ਹੀ ਹਮੇਸ਼ਾ ਬਣਾਓ। ਇਹਨੂੰ ਹੁਣ ਆਪਾਂ ਕਵਰ ਕਰ ਦਿੰਦੇ ਹਾਂ, ਤਾਂ 5 ਮਿੰਟ ਬਾਅਦ ਆਪਾਂ ਆ ਕੇ ਇਹਨੂੰ ਦੇਖਦੇ ਹਾਂ। ਲਓ ਆਜੋ, 5 ਮਿੰਟ ਹੋ ਗਏ, ਦੇਖੀਏ ਆਪਾਂ। ਵਾਹ, ਸਾਰਾ ਪਾਣੀ ਹੈ ਜਿਹੜਾ ਮਸਾਲਿਆਂ ਨੇ, ਚੌਲਾਂ ਨੇ, ਡਰਾਈ ਫਰੂਟ ਨੇ, ਹੈ ਨਾ, ਸਾਰਾ ਸੋਖ ਲਿਆ। ਦੇਖੋ ਕਿੰਨੇ ਵਧੀਆ ਬਣ ਗਏ ਆ, ਮਤਲਬ ਹਲੇ ਬਣ ਰਹੇ ਆ। ਤਾਂ ਇਹਨੂੰ ਆਪਾਂ ਇੱਕ ਵਾਰੀ ਇਸ ਤਰ੍ਹਾਂ ਹਿਲਾ ਲਾਂਗੇ ਚੰਗੀ ਤਰ੍ਹਾਂ, ਤੇ ਉਸ ਤੋਂ ਬਾਅਦ ਨਹੀਂ ਆਪਾਂ ਇਹਨੂੰ ਹਿਲਾਉਣਾ।
ਠੀਕ ਹੈ ਜੀ। ਤੇ ਗੈਸ ਹੁਣ ਆਪਾਂ ਇੰਨੀ ਹੀ ਰਹਿਣ ਦੇਣੀ ਆ। ਪਹਿਲਾਂ ਭਿਉਂ ਕੇ ਰੱਖਣ ਦਾ ਬਸ ਇਹੀ ਫਾਇਦਾ ਵੀ ਬਹੁਤ ਵਧੀਆ ਬਣ ਜਾਂਦਾ। ਇਹਨੂੰ ਆਪਾਂ ਹੁਣ ਕਵਰ ਕਰ ਦੇਵਾਂਗੇ। ਤਾਂ 2-3 ਮਿੰਟ ਬਾਅਦ ਤੁਸੀਂ ਫਿਰ ਆਪਣੇ ਸੇਕ ਦੇ ਅਕੋਰਡਿੰਗ ਇਹਨੂੰ ਚੈੱਕ ਕਰਨਾ ਹੈਗਾ। ਮੇਰਾ ਜਿਹੜਾ ਸੇਕ ਹੈਗਾ ਬਰਨਰ ਦਾ ਘੱਟ ਆ, ਤਾਂ ਮੈਂ ਇਹਨੂੰ 5 ਮਿੰਟਾਂ ਬਾਅਦ ਹੀ ਦੇਖੂੰਗੀ। ਲਓ ਜੀ, ਦੇਖੀਏ ਆਪਾਂ, 3 ਮਿੰਟ ਹੋ ਚੁੱਕੇ ਆ। ਵਾਓ, ਵੈਰੀ ਨਾਈਸ, ਬਹੁਤ ਪਿਆਰੇ ਬਣ ਗਏ ਆ। ਤਾਂ ਹੁਣ ਆਪਾਂ ਇਹਨਾਂ ਨੂੰ ਕੀ ਕਰਾਂਗੇ ਕਿ ਜੇ ਕੋਈ ਮਾੜਾ ਮੋਟਾ ਵੀ ਹਾਫ ਜਾਂ 1/4 ਇਹਦਾ ਰਹਿ ਜਾਊਗਾ ਕੱਚਾਪਣ, ਤਾਂ ਇਹਨੂੰ ਆਪਾਂ ਹੁਣ ਜਿਹੜੀ ਆਪਣੀ ਫਲੇਮ ਹੈਗੀ ਉਹਨੂੰ ਬਿਲਕੁਲ ਮੀਡੀਅਮ ਕਰ ਦਿਆਂਗੇ। ਤੇ ਹੁਣ ਮੀਡੀਅਮ ਹੋ ਗਈ ਫਲੇਮ ਆਪਣੀ, ਤੇ ਇਹਨੂੰ ਆਪਾਂ ਉੱਪਰੋਂ ਕਵਰ ਕਰਾਂਗੇ। ਤਾਂ 5 ਮਿੰਟ ਇਹਨੂੰ ਇਦਾਂ ਹੀ ਪਏ ਰਹਿਣ ਦਿਓ। ਜਿਹੜੀ ਫਲੇਮ ਆਪਾਂ ਸਲੋ ਕਰੀ ਆ, ਉਹਨੂੰ ਤੁਸੀਂ 2 ਮਿੰਟ ਬਾਅਦ ਬੰਦ ਕਰ ਦੇਣਾ। 2 ਮਿੰਟ ਹੀ ਦੇਣੀ ਇਹਨੂੰ ਆਪਾਂ ਫਲੇਮ ਬੰਦ ਕਰਕੇ, ਤੇ 5 ਮਿੰਟ ਬਾਅਦ ਆਪਾਂ ਇਹਨੂੰ ਦੇਖਦੇ ਹਾਂ ਵੀ ਕਿੱਦਾਂ ਦੇ ਆਪਣੇ ਰਾਈਸ ਬਣ ਗਏ। ਇਹਨੂੰ ਆਪਾਂ ਡਰਾਈ ਫਰੂਟ ਵੈਜੀਟੇਬਲਸ ਸਟੀਮਡ ਪੁਲਾਓ ਕਹਿ ਸਕਦੇ ਹਾਂ ਇਹਨੂੰ ਆਪਾਂ, ਠੀਕ ਹੈ ਨਾ? ਕਿਉਂਕਿ ਹੁਣ ਇਹਨੇ ਜਿੰਨਾ ਪੱਕਣਾ, ਇਹ ਸਟੀਮ ਨਾਲ ਹੀ ਪੱਕਣਾ, ਕਿਉਂਕਿ ਚੌਲਾਂ ਦਾ ਹਿੱਸਾ ਜਿਹੜਾ 1/3 ਜਿਹੜਾ ਸੀ ਉਹ ਪੱਕ ਚੁੱਕਾ, 1/4 ਆ ਜਿਹੜਾ ਉਹ ਕੱਚਾ, ਉਹ ਆਪਾਂ ਸਟੀਮ ਨਾਲ ਪਕਾਵਾਂਗੇ। ਲਓ ਜੀ, ਵਾਓ, ਵੈਰੀ ਨਾਈਸ, ਆਪਣੇ ਰਾਈਸ ਜਿਹੜੇ ਹੈਗੇ ਆ ਰੈਡੀ ਹੋ ਗਏ ਆ। ਤਾਂ ਹੁਣ ਆਪਾਂ ਇਹਨਾਂ ਨੂੰ ਦੇਖੀਏ ਵੀ ਕਿਸ ਤਰ੍ਹਾਂ ਬਣ ਗਏ ਕੱਲੇ ਕੱਲੇ ਕਿ ਨਹੀਂ ਬਣ ਗਏ। ਚਲੋ ਆਓ ਦੇਖੀਏ। ਲਓ, ਪਾਈਏ ਪਲੇਟ 'ਚ। ਵਾਓ, ਦੇਖੋ ਕਿਵੇਂ ਰਾਈਸ ਕੱਲਾ ਕੱਲਾ ਦਾਣਾ ਡਿੱਗਦਾ ਪਿਆ। ਤੇ ਆਜੋ ਫਿਰ ਖਾ ਕੇ ਆਪਾਂ ਟੇਸਟ ਕਰਕੇ ਦਿਖਾਈਏ ਤੁਹਾਨੂੰ ਕਿੰਨੇ ਵਧੀਆ ਬਣ ਗਏ ਆ, ਠੀਕ ਹੈ। ਲਓ ਜੀ, ਬਹੁਤ ਹੀ ਪਿਆਰੇ ਆਪਣੇ ਰਾਈਸ ਬਣ ਗਏ ਆ। ਇਹ ਹੈਗੇ ਆ dry fruit vegetables steamed rice. ਤਾਂ ਖਾ ਕੇ ਟੇਸਟ ਵਜੋਂ ਕਿੱਦਾਂ ਦੇ ਨੇ, ਮੈਂ ਤੁਹਾਨੂੰ ਖਾ ਕੇ ਦੱਸਦੀ ਹਾਂ, ਫਿਰ ਤੁਸੀਂ ਵੀ ਟਰਾਈ ਕਰਨਾ ਪਲੀਜ਼। ਬਹੁਤ ਹੀ ਜ਼ਿਆਦਾ ਟੇਸਟੀ ਬਣੇ ਆ, ਤੁਸੀਂ ਸੋਚ ਵੀ ਨਹੀਂ ਸਕਦੇ। ਡਰਾਈ ਫਰੂਟਸ ਦੀਆਂ, ਚੀਜ਼ ਦੀਆਂ, ਵੈਜੀਟੇਬਲਸ ਦੀਆਂ, ਦੇਸੀ ਘਿਓ ਦੀਆਂ, ਲੌਂਗ ਇਲਾਇਚੀਆਂ, ਇੰਨੀਆਂ ਵਧੀਆ ਖੁਸ਼ਬੂ ਆਉਂਦੀਆਂ ਨਾ। ਬਹੁਤ ਜ਼ਿਆਦਾ ਵਧੀਆ ਬਣੇ ਰਾਈਸ, ਤੇ ਤੁਸੀਂ ਵੀ ਪਲੀਜ਼ ਬਣਾਉਣੇ ਤੇ ਖਾਣੇ। Thank you.